ਇਸ ਤਰ੍ਹਾਂ ਦੇ ਚੱਲ ਰਹੇ ਨੇ ਕਿ ਅਸੀਂ ਦੋਹਰੀ ਲੜਾਈ ਲੜ ਰਹੇ ਹਾਂ। ਇੱਕ ਪਾਸੇ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸੰਘਰਸ਼ੀਲ ਹਾਂ, ਦੂਜੇ ਪਾਸੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚੇ ਆ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਉਹ ਜ਼ਿੰਦਗੀ ਦੇ ਵਿੱਚ ਵਧੀਆ ਰਾਹਾਂ ਤੇ ਜਾਣ, ਚੰਗੀਆਂ ਥਾਵਾਂ ਤੇ ਚੰਗੀਆਂ ਨੌਕਰੀਆਂ ਮਿਲਣ। ਸੋ ਉਹਦੇ ਲਈ ਸਾਨੂੰ ਜਿਹੜਾ ਫਾਲੋ ਅਪ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਵੀ ਬੱਚਾ ਸਾਡਾ ਪੜ੍ਹ ਰਿਹਾ, ਕਿਸੇ ਗਲਤ ਸੰਗਤ 'ਚ ਤਾਂ ਨਹੀਂ ਜਾ ਰਿਹਾ, ਕਿਤੇ ਪੜ੍ਹਾਈ ਤੋਂ ਪਾਸੇ ਕੋਈ ਹੋਰ ਤਾਂ ਨਹੀਂ ਉਹਦਾ ਰੁਝਾਨ ਹੋ ਗਿਆ। ਸੋ ਸਾਡੇ ਅਧਿਆਪਕ ਸਾਹਿਬਾਨ ਪਹਿਲਾਂ ਵੀ ਬਹੁਤ ਮਿਹਨਤ ਕਰਦੇ ਸੀ ਔਰ ਹੁਣ ਉਹਨਾਂ ਦੀ ਮਿਹਨਤ ਹੈ ਜਿਹੜੀ, ਉਹਦਾ ਝਲਕ ਜਿਹੜੀ ਉਹਨਾਂ ਦੇ ਪੇਰੈਂਟਸ ਤੱਕ ਜਾਊਗੀ। ਹੁਣ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹਦਾ ਇੱਕ ਰਿਪੋਰਟ ਕਾਰਡ ਪ੍ਰੋਪਰ ਬਣ ਰਿਹਾ ਕਿ ਹਾਂ, ਸਾਡੇ ਜਿਹੜੇ ਟੀਚਰਸ ਨੇ ਉਹ ਇੰਨੀ ਮਿਹਨਤ ਕਰਕੇ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਹੇ ਆ, ਕਿਉਂਕਿ ਬਹੁਤ ਜ਼ਿਆਦਾ ਇਹ ਮਨ ਦੇ ਵਿੱਚ ਹੁਣ ਤੱਕ ਕੰਪਲੈਕਸ ਸੀ ਵੀ ਜੇ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ ਤਾਂ ਪਤਾ ਨਹੀਂ ਉਹ ਵਧੀਆ ਨਹੀਂ ਪੜ੍ਹ ਰਿਹਾ ਜਾਂ ਪਤਾ ਨਹੀਂ ਉਹ ਅੱਗੇ ਜਾ ਪਾਊਗਾ ਕਿ ਨਹੀਂ। ਤਾਂ ਪ੍ਰਾਈਵੇਟ ਸਕੂਲਾਂ ਦੇ ਨਾਲ ਅਸੀਂ ਪ੍ਰੋਪਰ ਉਹਨਾਂ ਨੂੰ ਕੰਪੀਟ ਨਹੀਂ, ਅਸੀਂ ਉਹਨਾਂ ਤੋਂ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਹ malot ਦੇ ਵਿੱਚ ਖਾਸ ਕਰਕੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਅਸੀਂ ਵੀ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਏਸੀ ਦੇਵਾਂਗੇ, ਉਹ ਸਕੂਲਾਂ ਦੇ ਹਾਲਾਤ ਔਰ ਜੋ ਗਰਮੀ ਦੇ ਵਿੱਚ ਬੱਚਿਆਂ ਦਾ ਬੁਰਾ ਹਾਲ ਹੁੰਦਾ ਹੈ, ਉਹਨੂੰ ਦੇਖਦੇ ਹੋਏ ਉਹ ਸ਼ੁਰੂ ਕੀਤੀ ਸੀ। ਔਰ ਅੱਜ ਪੇਰੈਂਟ ਟੀਚਰ ਮੀਟਿੰਗ ਦੇ ਨਾਲ ਨਾਲ ਇਹ ਬੱਚਿਆਂ ਨੂੰ ਇਹ ਤੋਹਫਾ ਵੀ ਹੈ ਕਿ ਆਉਣ ਵਾਲੀ ਗਰਮੀ ਦੇ ਵਿੱਚ ਨਾ ਸਾਡੇ ਬੱਚੇ ਦੁਖੀ ਹੋਣਗੇ, ਨਾ ਹੀ ਸਾਡੇ ਟੀਚਰ ਦੁਖੀ ਹੋਣਗੇ। ਔਰ ਸਾਰੇ malot ਦੇ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਏਸੀ ਲਗਾ ਦਿੱਤੇ ਔਰ ਉਹਨਾਂ ਦਾ ਨਾਲ ਦੀ ਨਾਲ ਅਸੀਂ ਉਦਘਾਟਨ ਵੀ ਕਰਦੇ ਜਾਵਾਂਗੇ। ਔਰ ਉਹਦੇ ਲਈ ਕਮਰਾ, ਅੱਛਾ, ਸੋ ਇਹ ਜਿਸ ਤਰ੍ਹਾਂ ਸਰਕਾਰ ਨੇ ਪੁਰਾਣੇ ਸਕੂਲਾਂ ਦੇ ਵਿੱਚ ਉਹਨਾਂ ਨੂੰ ਅਪਡੇਟ ਕਰਨ ਦੇ ਲਈ ਨਵੇਂ ਕਮਰਿਆਂ ਦੀ ਸ਼ੁਰੂਆਤ ਕੀਤੀ, ਲਾਇਬ੍ਰੇਰੀਆਂ ਦੀ ਸ਼ੁਰੂਆਤ ਕੀਤੀ, ਸੋ ਤੁਹਾਨੂੰ ਇਸ ਸਕੂਲ ਨੂੰ ਜੋ ਕਮਰੇ ਦੀ ਨਵੀਂ ਉਸਾਰੀ ਔਰ ਜਿਹੜੇ ਅੱਜ ਅਸੀਂ ਏਸੀ ਦੇ ਉਦਘਾਟਨ ਕਰਨੇ ਆ, ਉਹਦੇ ਲਈ ਸਾਡੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਸਾਡੇ ਸਾਰੇ ਸਟਾਫ ਨੂੰ, ਸਕੂਲ ਦੇ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਇਹ ਇੱਕ ਉੱਨਤੀ ਦੇ ਵੱਲ ਵਧਦੇ ਕਦਮ ਹੈ। ਅਸੀਂ ਆਪਦੇ ਬੱਚਿਆਂ ਨੂੰ ਦੇਖ ਰਹੇ ਹਾਂ ਕਿ ਉਹ ਚੰਗੇ ਹਾਲਾਤਾਂ 'ਚ ਪੜ੍ਹ ਰਹੇ ਨੇ ਔਰ ਹੁਣ ਤੱਕ ਜਿਹੜੀ ਬਹੁਤ ਇਮੇਜ ਇਸ ਤਰ੍ਹਾਂ ਦੀ ਬਣੀ ਹੋਈ ਸੀ ਵੀ ਸਰਕਾਰੀ ਸਕੂਲਾਂ 'ਚ ਤਾਂ ਉਹੀ ਲੋਕ ਜਾਂਦੇ ਆ ਜਿਨ੍ਹਾਂ ਦੇ ਕੋਲੇ ਪੈਸਾ ਨਹੀਂ ਹੁੰਦਾ। ਸੋ ਸਾਰੇ ਲੋਕ ਆਉਣਗੇ ਜਦੋਂ ਅਸੀਂ ਉਹਨਾਂ ਨੂੰ ਉਸ ਹਾਲਾਤ ਤੇ ਲਿਆ ਕੇ ਖੜੇ ਕਰਤਾ ਵੀ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ 'ਚ ਹੁਣ ਕੋਈ ਅੰਤਰ ਨਹੀਂ। ਇਹ ਤੁਹਾਡੀ ਆਪਣੀ ਇੱਛਾ ਵੀ ਤੁਸੀਂ ਪੈਸੇ ਖਰਚ ਕੇ ਪੜ੍ਹਾਉਣਾ ਬੱਚੇ ਨੂੰ ਕਿ ਤੁਸੀਂ ਪੈਸੇ ਦੇ ਬੋਝ ਤੋਂ ਬਿਨਾਂ ਪੜ੍ਹਾਉਣਾ ਹੈ। ਸੋ ਮੇਰੀ ਅੱਜ ਦੇ ਦਿਨ ਇਹੀ ਕਾਮਨਾ ਹੈ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਬਹੁਤ ਵਧੀਆ ਮੁਕਾਮਾਂ ਤੇ ਪਹੁੰਚਣ। ਉਹਨਾਂ ਦੇ ਹੱਥਾਂ ਦੇ ਵਿੱਚ ਅਸੀਂ ਹਮੇਸ਼ਾ ਕਲਮਾਂ ਕਿਤਾਬਾਂ ਦੇਖੀਏ, ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਵੀ ਗਲਤ ਇਹੋ ਜਿਹੀ ਚੀਜ਼ ਨਾ ਆਵੇ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇ। ਸੋ ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।
ਕਿੱਥੇ ਲਗਾਇਆ? ਕਿੱਥੇ ਲਗਾਇਆ? ਇੱਧਰ ਲਗਾਇਆ ਹੋਣਾ।
ਅੱਛਾ, ਕਰਟਨ ਲੱਗਿਆ।
ਹਾਂ, ਬੱਚਿਆਂ ਨੂੰ ਬੁਲਾਇਆ। ਹਾਂ, ਦੇਖੋ, ਆਓ ਬੇਟਾ, ਆਓ ਆਓ। ਕਿਹੜੀ ਕਲਾਸ ਚੋਂ? ਥਰਡ ਕਲਾਸ ਚ। ਅੱਛਾ, ਪੇਪਰ ਆ ਗਏ ਹੁਣ ਤੇ ਤੁਹਾਡੇ ਕਮਰੇ 'ਚ ਏਸੀ ਲਵਾ ਕੇ ਦੇਣ ਲੱਗਿਆ, ਹੁਣ ਤੁਹਾਨੂੰ ਗਰਮੀ ਨਹੀਂ ਆਇਆ ਕਰੂਗੀ, ਠੀਕ ਹੈ? ਆਓ ਸਾਰੇ ਬੱਚੇ ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੁਣ ਤੁਹਾਨੂੰ ਗਰਮੀ ਨਹੀਂ ਲੱਗਣੀ ਗਰਮੀਆਂ 'ਚ। ਕੀ ਹੋ ਗਿਆ ਖੁਸ਼ੀ?
ਕੀ ਹੁਆ? ਬਹੁਤ ਮੁਬਾਰਕਾਂ।
ਬੱਚੇ
ਅੱਛਾ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਤਿਆਰੀ ਹੈ ਫਿਰ ਪੇਪਰਾਂ ਦੀ ਪੂਰੀ? ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼।
ਮੈਡਮ, ਹਾਂ, ਇਹਨਾਂ ਨੇ ਉਹ ਸਨਮਾਨਿਤ ਕਰਨਾ।
ਬਾਕੀ ਬੁਲਾ।